Kher ਦੀਆਂ। ਮੈਂ ਹਾਂ ਸ਼ਿਖਾ ਸੰਧੀਰ। ਚੰਡੀਗੜ੍ਹ ਦੇ ਵਿੱਚ Kirron Kher ਨੂੰ ਹੁਣ notice ਜਾਰੀ ਕੀਤਾ ਗਿਆ ਹੈ। ਤਾਂ ਸੰਸਦ ਮੈਂਬਰ ਰਹਿ ਚੁੱਕੇ ਨੇ Kirron Kher ਔਰ ਉਹਨਾਂ ਨੂੰ ਹੁਣ ਲੀਗਲ notice ਭੇਜਿਆ ਗਿਆ। 15 ਲੱਖ ਰੁਪਏ ਉਹਨਾਂ ਨੂੰ ਹੁਣ ਭਰਨੇ ਪੈਣਗੇ। ਤਾਂ ਤਾਜ਼ਾ ਅਪਡੇਟ ਹੈ ਇਸ ਦੇ ਵਿੱਚ, ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਸਾਬਕਾ ਸੰਸਦ ਮੈਂਬਰ ਦੇ ਖਿਲਾਫ notice ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ 13 ਲੱਖ ਰੁਪਏ ਦਾ notice ਉਹਨਾਂ ਦੇ ਖਿਲਾਫ ਜਾਰੀ ਕੀਤਾ ਜਾਂਦਾ। ਤਾਂ ਬੀਜੇਪੀ ਦੀ ਲੀਡਰ ਨੇ ਔਰ ਤਮਾਮ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੁੰਦੀਆਂ ਨੇ Kirron Kher ਦੀਆਂ ਲਗਾਤਾਰ, ਪਰ ਹੁਣ ਮੁਸ਼ਕਿਲਾਂ ਵੱਧ ਗਈਆਂ ਨੇ। ਤਾਂ ਉਹਨਾਂ ਦੇ ਰੈਜ਼ੀਡੈਂਸ ਨੂੰ ਲੈ ਕੇ ਇੱਕ notice ਜਾਰੀ ਕੀਤਾ ਗਿਆ। 13 ਲੱਖ ਰੁਪਇਆ ਉਹਨਾਂ ਦਾ ਬਕਾਇਆ ਹੈ। ਜਿਸ ਘਰ ਦੇ ਵਿੱਚ ਉਹ ਰਹਿੰਦੇ ਸੀ, ਮਕਾਨ ਦੇ ਉੱਤੇ 13 ਲੱਖ ਰੁਪਏ ਦਾ notice ਜਿਹੜਾ ਕੱਢਿਆ ਗਿਆ ਔਰ ਉਹਨਾਂ ਨੂੰ ਭਰਨਾ ਪਵੇਗਾ। ਤਾਂ ਜੂਨ 2025 ਨੂੰ ਜਿਹੜਾ ਇਸ ਬਾਬਤ notice ਉਹਨਾਂ ਨੂੰ ਪਹਿਲਾਂ ਵੀ ਭੇਜਿਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੂੰ ਪੈਸੇ ਜਮ੍ਹਾਂ ਕਰਾਉਣ ਦੇ ਲਈ ਬਕਾਇਦਾ ਡੇਟ ਦਿੱਤੀ ਗਈ ਸੀ, ਪਰ ਉਹ ਡੇਟ ਹੁਣ ਉਹ ਪਾਰ ਕਰ ਚੁੱਕੇ ਨੇ, ਜਿਸ ਦੇ ਕਰਕੇ ਹੁਣ ਵਿਆਜ ਉਸ ਉੱਤੇ ਲੱਗ ਚੁੱਕਾ ਹੈ, ਜਿਸ ਦੇ ਕਰਕੇ ਹੁਣ ਉਹਨਾਂ ਨੂੰ ਕੁੱਲ 13 ਲੱਖ ਰੁਪਏ ਭਰਨੇ ਪੈਣਗੇ। ਭਾਵ 12% ਟੈਕਸ ਜਿਹੜਾ ਉਹਨਾਂ ਤੋਂ ਵੱਧ ਵਸੂਲਿਆ ਜਾ ਰਿਹਾ ਹੈ ਇਸ ਉੱਤੇ। ਔਰ ਤੁਸੀਂ ਦੱਸ ਦਈਏ ਕਿ ਜੁਲਾਈ 2023 ਦੇ ਵਿੱਚ 5 ਅਕਤੂਬਰ 2024 ਤੱਕ ਜਿਹੜਾ ਉਹਨਾਂ ਨੂੰ ਲਾਇਸੈਂਸ ਮਿਲਿਆ ਸੀ ਇੱਥੇ ਦਾ, ਔਰ 6 ਅਕਤੂਬਰ 2024 ਤੋਂ ਲੈ ਕੇ 5 ਜਨਵਰੀ 2025 ਤੱਕ 3 ਲੱਖ ਦੇ ਆਸ-ਪਾਸ ਦਾ, ਮਤਲਬ ਕਿ 100% ਜੁਰਮਾਨਾ ਇਹਨਾਂ ਨੂੰ ਲੱਗਿਆ। ਕਿ 12 ਅਪ੍ਰੈਲ ਤੱਕ 2025 ਦੀ ਗੱਲ ਕਰਦੇ ਹਾਂ ਤਾਂ 8,20,000 2000% ਜੁਰਮਾਨਾ ਲਗਾਇਆ ਗਿਆ ਔਰ ਹੁਣ 13 ਲੱਖ ਰੁਪਏ ਸਿੱਧੇ ਤੌਰ ਉੱਤੇ Kirron Kher ਨੂੰ ਭਰਨੇ ਪੈਣਗੇ। ਚੰਡੀਗੜ੍ਹ ਬੀਜੇਪੀ ਦੇ ਪੂਰਵ ਸਾਂਸਦ ਨੇ ਔਰ Kirron Kher ਆਪਣੇ ਬਿਆਨਾਂ ਦੇ ਚੱਲਦੇ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਔਰ ਅਜਿਹੇ ਦੇ ਵਿੱਚ ਉਹਨਾਂ ਨੂੰ ਇੱਕ notice ਜਾਰੀ ਕੀਤਾ ਜਾਂਦਾ ਔਰ ਇਸ notice ਦੇ ਵਿੱਚ ਬਕਾਇਦਾ ਸਾਰੀ ਡਿਟੇਲ ਲਿਖੀ ਗਈ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਸਰਕਾਰੀ ਘਰ ਦੇ ਜਿਹੜਾ ਕਿਰਾਇਆ ਉਹਨਾਂ ਨੇ ਨਹੀਂ ਦਿੱਤਾ, ਜੋ ਬਕਾਇਆ ਸੀ ਕਾਫੀ ਲੰਮੇ ਸਮੇਂ ਤੋਂ। ਉਹਨਾਂ ਨੂੰ ਵਾਰ-ਵਾਰ notice ਵੀ ਪਹਿਲਾਂ ਭੇਜੇ ਜਾ ਰਹੇ ਸੀ ਔਰ ਹੁਣ 13 ਲੱਖ ਰੁਪਏ ਦਾ ਸਿੱਧਾ ਇਹ notice ਜਿਹੜਾ Kirron Kher ਨੂੰ ਭੇਜ ਦਿੱਤਾ ਗਿਆ ਔਰ ਉਹਨਾਂ ਨੂੰ ਹੁਣ ਇਹ ਵੱਡੀ ਅਮਾਉਂਟ ਜਿਹੜੀ ਹੈ ਭਰਨੀ ਪਵੇਗੀ। ਤਾਂ ਪਹਿਲਾਂ ਉਹ ਚੰਡੀਗੜ੍ਹ ਦੇ ਵਿੱਚ ਵੀ ਰਿਹਾ ਕਰਦੇ ਸੀ ਜਦੋਂ ਇੱਥੋਂ ਸੰਸਦ ਮੈਂਬਰ ਬਣੇ ਸਨ ਚੰਡੀਗੜ੍ਹ ਤੋਂ, ਪਰ ਜਦੋਂ ਤੋਂ ਉਹਨਾਂ ਨੇ ਚੰਡੀਗੜ੍ਹ ਛੱਡਿਆ ਔਰ ਮੁੰਬਈ ਸ਼ਿਫਟ ਹੋਏ ਨੇ ਤਾਂ ਘਰ ਦੇ ਉੱਤੇ ਲਗਾਤਾਰ notice ਭੇਜਿਆ ਜਾ ਰਿਹਾ ਸੀ। ਤਾਂ ਅਜਿਹੇ ਦੇ ਵਿੱਚ ਹੁਣ Kirron Kher ਦੀਆਂ ਮੁਸ਼ਕਿਲਾਂ ਡਬਲ ਹੋ ਗਈਆਂ ਨੇ ਔਰ 13 ਲੱਖ ਰੁਪਏ ਦਾ ਸਿੱਧੇ ਤੌਰ ਉੱਤੇ ਉਹਨਾਂ ਨੂੰ notice ਭੇਜ ਦਿੱਤਾ ਗਿਆ। ਜੇਕਰ ਉਹ ਇਹ ਵੀ notice ਇਗਨੋਰ ਕਰਦੇ ਨੇ ਤਾਂ ਇਸ ਉੱਤੇ ਹੋਰ ਵੀ ਜ਼ਿਆਦਾ ਵਸੂਲੀ ਕੀਤੀ ਜਾਵੇਗੀ, ਵਿਆਜ ਦਰ ਵਧਾ ਦਿੱਤੀ ਜਾਏਗੀ ਜੇਕਰ ਉਹ ਇਸ notice ਨੂੰ ਵੀ ਇਗਨੋਰ ਕਰਦੇ ਨੇ। ਹਾਲਾਂਕਿ ਆਫੀਸ਼ੀਅਲ ਤੌਰ ਉੱਤੇ Kirron Kher ਵੱਲੋਂ ਇਸ ਬਾਬਤ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ, ਪਰ ਇਹ ਵੱਡਾ ਲੀਗਲ ਨੋਟਿਸ ਉਹਨਾਂ ਨੂੰ ਜ਼ਰੂਰ ਭੇਜਿਆ ਗਿਆ, ਕਿਉਂਕਿ ਪਹਿਲਾਂ ਵਾਲੇ ਉਹਨਾਂ ਨੇ ਜਿੰਨੇ ਵੀ ਨੋਟਿਸ ਉਹਨਾਂ ਨੂੰ ਭੇਜੇ ਗਏ, ਉਹਨਾਂ ਤੱਕ ਪਹੁੰਚਾਏ ਗਏ, ਉਹ ਇਗਨੋਰ ਕੀਤੇ ਗਏ। ਆਖਰੀ ਤਰੀਕ ਵੀ ਦਿੱਤੀ ਗਈ ਸੀ, ਉਹ ਵੀ ਟੱਪ ਲਈ ਗਈ ਔਰ ਉਸ ਤੋਂ ਬਾਅਦ ਹੁਣ ਸਿੱਧਾ 13 ਲੱਖ ਰੁਪਏ ਦਾ ਨੋਟਿਸ ਉਹਨਾਂ ਨੂੰ ਜਾਰੀ ਕੀਤਾ ਜਾਂਦਾ ਔਰ ਇਹ ਅਮਾਉਂਟ ਭਰਨੀ ਬੇਹੱਦ ਲਾਜ਼ਮੀ Kirron Kher ਦੇ ਲਈ ਬਣ ਜਾਂਦੀ ਹੈ। ਔਰ ਜੇਕਰ ਉਹ ਇਸ ਨੋਟਿਸ ਦੀ ਵੀ ਉਲੰਘਣਾ ਕਰਦੇ ਆ ਔਰ ਸਰਕਾਰੀ ਘਰ ਦਾ ਬਕਾਇਆ ਜੋ ਕਿਰਾਇਆ ਉਹ ਨਹੀਂ ਭਰਦੇ, ਤਾਂ ਹੋਰ ਵੀ ਵੱਧ ਸਕਦਾ ਹੈ। ਇਹ ਨੋਟਿਸ ਦੇ ਵਿੱਚ ਜਿੰਨੇ ਅਮਾਉਂਟ ਲਿਖੀ ਗਈ ਆ, ਉਸ ਨੂੰ ਵਧਾ ਕੇ ਦੁਬਾਰਾ ਨੋਟਿਸ ਵੀ ਸ਼ਾਇਦ ਉਹਨਾਂ ਨੂੰ ਭੇਜਿਆ ਜਾ ਸਕਦਾ। ਪਰ ਫਿਲਹਾਲ 13 ਲੱਖ ਰੁਪਏ ਦਾ ਇਹ ਨੋਟਿਸ ਜਿਹੜਾ ਹੈ ਸਾਬਕਾ ਸੰਸਦ ਮੈਂਬਰ Kirron Kher ਨੂੰ ਭੇਜ ਦਿੱਤਾ ਗਿਆ। ਮੈਂ ਹਾਂ ਸ਼ਿਖਾ ਸੰਧੀਰ। ਚੰਡੀਗੜ੍ਹ ਦੇ ਵਿੱਚ Kirron Kher ਨੂੰ ਹੁਣ ਨੋਟਿਸ ਜਾਰੀ ਕੀਤਾ ਗਿਆ ਹੈ। ਤਾਂ ਸੰਸਦ ਮੈਂਬਰ ਰਹਿ ਚੁੱਕੇ ਨੇ Kirron Kher ਔਰ ਉਹਨਾਂ ਨੂੰ ਹੁਣ ਲੀਗਲ ਨੋਟਿਸ ਭੇਜਿਆ ਗਿਆ। 15 ਲੱਖ ਰੁਪਏ ਉਹਨਾਂ ਨੂੰ ਹੁਣ ਭਰਨੇ ਪੈਣਗੇ। ਤਾਂ ਤਾਜ਼ਾ ਅਪਡੇਟ ਹੈ ਇਸ ਦੇ ਵਿੱਚ, ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਸਾਬਕਾ ਸੰਸਦ ਮੈਂਬਰ ਦੇ ਖਿਲਾਫ ਨੋਟਿਸ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ 13 ਲੱਖ ਰੁਪਏ ਦਾ ਨੋਟਿਸ ਉਹਨਾਂ ਦੇ ਖਿਲਾਫ ਜਾਰੀ ਕੀਤਾ ਜਾਂਦਾ। ਤਾਂ ਬੀਜੇਪੀ ਦੀ ਲੀਡਰ ਨੇ ਔਰ ਤਮਾਮ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੁੰਦੀਆਂ ਨੇ Kirron Kher ਦੀਆਂ ਲਗਾਤਾਰ, ਪਰ ਹੁਣ ਮੁਸ਼ਕਿਲਾਂ ਵੱਧ ਗਈਆਂ ਨੇ। ਤਾਂ ਉਹਨਾਂ ਦੇ ਰੈਜ਼ੀਡੈਂਸ ਨੂੰ ਲੈ ਕੇ ਇੱਕ ਨੋਟਿਸ ਜਾਰੀ ਕੀਤਾ ਗਿਆ। 13 ਲੱਖ ਰੁਪਇਆ ਉਹਨਾਂ ਦਾ ਬਕਾਇਆ ਹੈ। ਜਿਸ ਘਰ ਦੇ ਵਿੱਚ ਉਹ ਰਹਿੰਦੇ ਸੀ, ਮਕਾਨ ਦੇ ਉੱਤੇ 13 ਲੱਖ ਰੁਪਏ ਦਾ ਨੋਟਿਸ ਜਿਹੜਾ ਕੱਢਿਆ ਗਿਆ ਔਰ ਉਹਨਾਂ ਨੂੰ ਭਰਨਾ ਪਵੇਗਾ। ਤਾਂ ਜੂਨ 2025 ਨੂੰ ਜਿਹੜਾ ਇਸ ਬਾਬਤ ਨੋਟਿਸ ਉਹਨਾਂ ਨੂੰ ਪਹਿਲਾਂ ਵੀ ਭੇਜਿਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੂੰ ਪੈਸੇ ਜਮ੍ਹਾਂ ਕਰਾਉਣ ਦੇ ਲਈ ਬਕਾਇਦਾ ਡੇਟ ਦਿੱਤੀ ਗਈ ਸੀ, ਪਰ ਉਹ ਡੇਟ ਹੁਣ ਉਹ ਪਾਰ ਕਰ ਚੁੱਕੇ ਨੇ, ਜਿਸ ਦੇ ਕਰਕੇ ਹੁਣ ਵਿਆਜ ਉਸ ਉੱਤੇ ਲੱਗ ਚੁੱਕਾ ਹੈ, ਜਿਸ ਦੇ ਕਰਕੇ ਹੁਣ ਉਹਨਾਂ ਨੂੰ ਕੁੱਲ 13 ਲੱਖ ਰੁਪਏ ਭਰਨੇ ਪੈਣਗੇ। ਭਾਵ 12% ਟੈਕਸ ਜਿਹੜਾ ਉਹਨਾਂ ਤੋਂ ਵੱਧ ਵਸੂਲਿਆ ਜਾ ਰਿਹਾ ਹੈ ਇਸ ਉੱਤੇ। ਔਰ ਤੁਸੀਂ ਦੱਸ ਦਈਏ ਕਿ ਜੁਲਾਈ 2023 ਦੇ ਵਿੱਚ 5 ਅਕਤੂਬਰ 2024 ਤੱਕ ਜਿਹੜਾ ਉਹਨਾਂ ਨੂੰ ਲਾਇਸੈਂਸ ਮਿਲਿਆ ਸੀ ਇੱਥੇ ਦਾ, ਔਰ 6 ਅਕਤੂਬਰ 2024 ਤੋਂ ਲੈ ਕੇ 5 ਜਨਵਰੀ 2025 ਤੱਕ 3 ਲੱਖ ਦੇ ਆਸ-ਪਾਸ ਦਾ, ਮਤਲਬ ਕਿ 100% ਜੁਰਮਾਨਾ ਇਹਨਾਂ ਨੂੰ ਲੱਗਿਆ। ਕਿ 12 ਅਪ੍ਰੈਲ ਤੱਕ 2025 ਦੀ ਗੱਲ ਕਰਦੇ ਹਾਂ ਤਾਂ 8,20,000 2000% ਜੁਰਮਾਨਾ ਲਗਾਇਆ ਗਿਆ ਔਰ ਹੁਣ 13 ਲੱਖ ਰੁਪਏ ਸਿੱਧੇ ਤੌਰ ਉੱਤੇ Kirron Kher ਨੂੰ ਭਰਨੇ ਪੈਣਗੇ। ਚੰਡੀਗੜ੍ਹ ਬੀਜੇਪੀ ਦੇ ਪੂਰਵ ਸਾਂਸਦ ਨੇ ਔਰ Kirron Kher ਆਪਣੇ ਬਿਆਨਾਂ ਦੇ ਚੱਲਦੇ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਔਰ ਅਜਿਹੇ ਦੇ ਵਿੱਚ ਉਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਜਾਂਦਾ ਔਰ ਇਸ ਨੋਟਿਸ ਦੇ ਵਿੱਚ ਬਕਾਇਦਾ ਸਾਰੀ ਡਿਟੇਲ ਲਿਖੀ ਗਈ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਸਰਕਾਰੀ ਘਰ ਦੇ ਜਿਹੜਾ ਕਿਰਾਇਆ ਉਹਨਾਂ ਨੇ ਨਹੀਂ ਦਿੱਤਾ, ਜੋ ਬਕਾਇਆ ਸੀ। ਕਾਫੀ ਲੰਮੇ ਸਮੇਂ ਤੋਂ ਉਹਨਾਂ ਨੂੰ ਵਾਰ-ਵਾਰ ਨੋਟਿਸ ਵੀ ਪਹਿਲਾਂ ਭੇਜੇ ਜਾ ਰਹੇ ਸੀ ਔਰ ਹੁਣ 13 ਲੱਖ ਰੁਪਏ ਦਾ ਸਿੱਧਾ ਇਹ ਨੋਟਿਸ ਜਿਹੜਾ Kirron Kher ਨੂੰ ਭੇਜ ਦਿੱਤਾ ਗਿਆ ਔਰ ਉਹਨਾਂ ਨੂੰ ਹੁਣ ਇਹ ਵੱਡੀ ਅਮਾਉਂਟ ਜਿਹੜੀ ਹੈ ਭਰਨੀ ਪਵੇਗੀ। ਤਾਂ ਪਹਿਲਾਂ ਉਹ ਚੰਡੀਗੜ੍ਹ ਦੇ ਵਿੱਚ ਵੀ ਰਿਹਾ ਕਰਦੇ ਸੀ ਜਦੋਂ ਇੱਥੋਂ ਸੰਸਦ ਮੈਂਬਰ ਬਣੇ ਸਨ ਚੰਡੀਗੜ੍ਹ ਤੋਂ, ਪਰ ਜਦੋਂ ਤੋਂ ਉਹਨਾਂ ਨੇ ਚੰਡੀਗੜ੍ਹ ਛੱਡਿਆ ਔਰ ਮੁੰਬਈ ਸ਼ਿਫਟ ਹੋਏ ਨੇ ਤਾਂ ਘਰ ਦੇ ਉੱਤੇ ਲਗਾਤਾਰ ਨੋਟਿਸ ਭੇਜਿਆ ਜਾ ਰਿਹਾ ਸੀ। ਤਾਂ ਅਜਿਹੇ ਦੇ ਵਿੱਚ ਹੁਣ Kirron Kher ਦੀਆਂ ਮੁਸ਼ਕਿਲਾਂ ਡਬਲ ਹੋ ਗਈਆਂ ਨੇ ਔਰ 13 ਲੱਖ ਰੁਪਏ ਦਾ ਸਿੱਧੇ ਤੌਰ ਉੱਤੇ ਉਹਨਾਂ ਨੂੰ ਨੋਟਿਸ ਭੇਜ ਦਿੱਤਾ ਗਿਆ। ਜੇਕਰ ਉਹ ਇਹ ਵੀ ਨੋਟਿਸ ਇਗਨੋਰ ਕਰਦੇ ਨੇ ਤਾਂ ਇਸ ਉੱਤੇ ਹੋਰ ਵੀ ਜ਼ਿਆਦਾ ਵਸੂਲੀ ਕੀਤੀ ਜਾਵੇਗੀ, ਵਿਆਜ ਦਰ ਵਧਾ ਦਿੱਤੀ ਜਾਏਗੀ ਜੇਕਰ ਉਹ ਇਸ ਨੋਟਿਸ ਨੂੰ ਵੀ ਇਗਨੋਰ ਕਰਦੇ ਨੇ। ਹਾਲਾਂਕਿ ਆਫੀਸ਼ੀਅਲ ਤੌਰ ਉੱਤੇ Kirron Kher ਵੱਲੋਂ ਇਸ ਬਾਬਤ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ, ਪਰ ਇਹ ਵੱਡਾ ਲੀਗਲ ਨੋਟਿਸ ਉਹਨਾਂ ਨੂੰ ਜ਼ਰੂਰ ਭੇਜਿਆ ਗਿਆ, ਕਿਉਂਕਿ ਪਹਿਲਾਂ ਵਾਲੇ ਉਹਨਾਂ ਨੇ ਜਿੰਨੇ ਵੀ ਨੋਟਿਸ ਉਹਨਾਂ ਨੂੰ ਭੇਜੇ ਗਏ, ਉਹਨਾਂ ਤੱਕ ਪਹੁੰਚਾਏ ਗਏ, ਉਹ ਇਗਨੋਰ ਕੀਤੇ ਗਏ। ਆਖਰੀ ਤਰੀਕ ਵੀ ਦਿੱਤੀ ਗਈ ਸੀ, ਉਹ ਵੀ ਟੱਪ ਲਈ ਗਏ ਔਰ ਉਸ ਤੋਂ ਬਾਅਦ ਹੁਣ ਸਿੱਧਾ 13 ਲੱਖ ਰੁਪਏ ਦਾ ਨੋਟਿਸ ਉਹਨਾਂ ਨੂੰ ਜਾਰੀ ਕੀਤਾ ਜਾਂਦਾ ਔਰ ਇਹ ਅਮਾਉਂਟ ਭਰਨੀ ਬੇਹੱਦ ਲਾਜ਼ਮੀ Kirron Kher ਦੇ ਲਈ ਬਣ ਜਾਂਦੀ ਹੈ। ਔਰ ਜੇਕਰ ਉਹ ਇਸ ਨੋਟਿਸ ਦੀ ਵੀ ਉਲੰਘਣਾ ਕਰਦੇ ਆ ਔਰ ਸਰਕਾਰੀ ਘਰ ਦਾ ਬਕਾਇਆ ਜੋ ਕਿਰਾਇਆ ਉਹ ਨਹੀਂ ਭਰਦੇ ਤਾਂ ਹੋਰ ਵੀ ਵੱਧ ਸਕਦਾ ਹੈ। ਇਹ ਨੋਟਿਸ ਦੇ ਵਿੱਚ ਜਿੰਨੇ ਅਮਾਉਂਟ ਲਿਖੀ ਗਈ ਆ ਉਸ ਨੂੰ ਵਧਾ ਕੇ ਦੁਬਾਰਾ ਨੋਟਿਸ ਵੀ ਸ਼ਾਇਦ ਉਹਨਾਂ ਨੂੰ ਭੇਜਿਆ ਜਾ ਸਕਦਾ, ਪਰ ਫਿਲਹਾਲ 13 ਲੱਖ ਰੁਪਏ ਦਾ ਇਹ ਨੋਟਿਸ ਜਿਹੜਾ ਹੈ ਸਾਬਕਾ ਸੰਸਦ ਮੈਂਬਰ Kirron Kher ਨੂੰ ਭੇਜ ਦਿੱਤਾ ਗਿਆ। ਮੈਂ ਹਾਂ ਸ਼ਿਖਾ ਸੰਧੀਰ। ਚੰਡੀਗੜ੍ਹ ਦੇ ਵਿੱਚ Kirron Kher ਨੂੰ ਹੁਣ ਨੋਟਿਸ ਜਾਰੀ ਕੀਤਾ ਗਿਆ ਹੈ। ਤਾਂ ਸੰਸਦ ਮੈਂਬਰ ਰਹਿ ਚੁੱਕੇ ਨੇ Kirron Kher ਔਰ ਉਹਨਾਂ ਨੂੰ ਹੁਣ ਲੀਗਲ ਨੋਟਿਸ ਭੇਜਿਆ ਗਿਆ। 15 ਲੱਖ ਰੁਪਏ ਉਹਨਾਂ ਨੂੰ ਹੁਣ ਭਰਨੇ ਪੈਣਗੇ। ਤਾਂ ਤਾਜ਼ਾ ਅਪਡੇਟ ਹੈ ਇਸ ਦੇ ਵਿੱਚ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਸਾਬਕਾ ਸੰਸਦ ਮੈਂਬਰ ਦੇ ਖਿਲਾਫ ਨੋਟਿਸ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ 13 ਲੱਖ ਰੁਪਏ ਦਾ ਨੋਟਿਸ ਉਹਨਾਂ ਦੇ ਖਿਲਾਫ ਜਾਰੀ ਕੀਤਾ ਜਾਂਦਾ। ਤਾਂ ਬੀਜੇਪੀ ਦੀ ਲੀਡਰ ਨੇ ਔਰ ਤਮਾਮ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੁੰਦੀਆਂ ਨੇ Kirron Kher ਦੀਆਂ ਲਗਾਤਾਰ, ਪਰ ਹੁਣ ਮੁਸ਼ਕਿਲਾਂ ਵੱਧ ਗਈਆਂ ਨੇ। ਤਾਂ ਉਹਨਾਂ ਦੇ ਰੈਜ਼ੀਡੈਂਸ ਨੂੰ ਲੈ ਕੇ ਇੱਕ ਨੋਟਿਸ ਜਾਰੀ ਕੀਤਾ ਗਿਆ, 13 ਲੱਖ ਰੁਪਇਆ ਉਹਨਾਂ ਦਾ ਬਕਾਇਆ ਹੈ। ਜਿਸ ਘਰ ਦੇ ਵਿੱਚ ਉਹ ਰਹਿੰਦੇ ਸੀ, ਮਕਾਨ ਦੇ ਉੱਤੇ 13 ਲੱਖ ਰੁਪਏ ਦਾ ਨੋਟਿਸ ਜਿਹੜਾ ਕੱਢਿਆ ਗਿਆ ਔਰ ਉਹਨਾਂ ਨੂੰ ਭਰਨਾ ਪਵੇਗਾ। ਤਾਂ ਜੂਨ 2025 ਨੂੰ ਜਿਹੜਾ ਇਸ ਬਾਬਤ ਨੋਟਿਸ ਉਹਨਾਂ ਨੂੰ ਪਹਿਲਾਂ ਵੀ ਭੇਜਿਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੂੰ ਪੈਸੇ ਜਮ੍ਹਾਂ ਕਰਾਉਣ ਦੇ ਲਈ ਬਕਾਇਦਾ ਡੇਟ ਦਿੱਤੀ ਗਈ ਸੀ, ਪਰ ਉਹ ਡੇਟ ਹੁਣ ਉਹ ਪਾਰ ਕਰ ਚੁੱਕੇ ਨੇ, ਜਿਸ ਦੇ ਕਰਕੇ ਹੁਣ ਵਿਆਜ ਉਸ ਉੱਤੇ ਲੱਗ ਚੁੱਕਾ ਹੈ, ਜਿਸ ਦੇ ਕਰਕੇ ਹੁਣ ਉਹਨਾਂ ਨੂੰ ਕੁੱਲ 13 ਲੱਖ ਰੁਪਏ ਭਰਨੇ ਪੈਣਗੇ, ਭਾਵ 12% ਟੈਕਸ ਜਿਹੜਾ ਉਹਨਾਂ ਤੋਂ ਵੱਧ ਵਸੂਲਿਆ ਜਾ ਰਿਹਾ ਹੈ ਇਸ ਉੱਤੇ। ਔਰ ਤੁਸੀਂ ਦੱਸ ਦਈਏ ਕਿ ਜੁਲਾਈ 2023 ਦੇ ਵਿੱਚ 5 ਅਕਤੂਬਰ 2024 ਤੱਕ ਜਿਹੜਾ ਉਹਨਾਂ ਨੂੰ ਲਾਇਸੈਂਸ ਮਿਲਿਆ ਸੀ ਇੱਥੇ ਦਾ, ਔਰ 6 ਅਕਤੂਬਰ 2024 ਤੋਂ ਲੈ ਕੇ 5 ਜਨਵਰੀ 2025 ਤੱਕ 3 ਲੱਖ ਦੇ ਆਸ-ਪਾਸ ਦਾ, ਮਤਲਬ ਕਿ 100% ਜੁਰਮਾਨਾ ਇਹਨਾਂ ਨੂੰ ਲੱਗਿਆ। ਕਿ 12 ਅਪ੍ਰੈਲ ਤੱਕ 2025 ਦੀ ਗੱਲ ਕਰਦੇ ਹਾਂ ਤਾਂ 8,20,000 2000% ਜੁਰਮਾਨਾ ਲਗਾਇਆ ਗਿਆ ਔਰ ਹੁਣ 13 ਲੱਖ ਰੁਪਏ ਸਿੱਧੇ ਤੌਰ ਉੱਤੇ Kirron Kher ਨੂੰ ਭਰਨੇ ਪੈਣਗੇ। ਚੰਡੀਗੜ੍ਹ ਬੀਜੇਪੀ ਦੇ ਪੂਰਵ ਸਾਂਸਦ ਨੇ ਔਰ Kirron Kher ਆਪਣੇ ਬਿਆਨਾਂ ਦੇ ਚੱਲਦੇ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਔਰ ਅਜਿਹੇ ਦੇ ਵਿੱਚ ਉਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਜਾਂਦਾ ਔਰ ਇਸ ਨੋਟਿਸ ਦੇ ਵਿੱਚ ਬਕਾਇਦਾ ਸਾਰੀ ਡਿਟੇਲ ਲਿਖੀ ਗਈ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਸਰਕਾਰੀ ਘਰ ਦੇ ਜਿਹੜਾ ਕਿਰਾਇਆ ਉਹਨਾਂ ਨੇ ਨਹੀਂ ਦਿੱਤਾ, ਜੋ ਬਕਾਇਆ ਸੀ ਕਾਫੀ ਲੰਮੇ ਸਮੇਂ ਤੋਂ, ਉਹਨਾਂ ਨੂੰ ਵਾਰ-ਵਾਰ ਨੋਟਿਸ ਵੀ ਪਹਿਲਾਂ ਭੇਜੇ ਜਾ ਰਹੇ ਸੀ ਔਰ ਹੁਣ 13 ਲੱਖ ਰੁਪਏ ਦਾ ਸਿੱਧਾ ਇਹ ਨੋਟਿਸ ਜਿਹੜਾ Kirron Kher ਨੂੰ ਭੇਜ ਦਿੱਤਾ ਗਿਆ ਔਰ ਉਹਨਾਂ ਨੂੰ ਹੁਣ ਇਹ ਵੱਡੀ ਅਮਾਉਂਟ ਜਿਹੜੀ ਹੈ ਭਰਨੀ ਪਵੇਗੀ। ਤਾਂ ਪਹਿਲਾਂ ਉਹ ਚੰਡੀਗੜ੍ਹ ਦੇ ਵਿੱਚ ਵੀ ਰਿਹਾ ਕਰਦੇ ਸੀ ਜਦੋਂ ਇੱਥੋਂ ਸਾਂਸਦ ਮੈਂਬਰ ਬਣੇ ਸਨ ਚੰਡੀਗੜ੍ਹ ਤੋਂ, ਪਰ ਜਦੋਂ ਤੋਂ ਉਹਨਾਂ ਨੇ ਚੰਡੀਗੜ੍ਹ ਛੱਡਿਆ ਔਰ ਮੁੰਬਈ ਸ਼ਿਫਟ ਹੋਏ ਨੇ ਤਾਂ ਘਰ ਦੇ ਉੱਤੇ ਲਗਾਤਾਰ ਨੋਟਿਸ ਭੇਜਿਆ ਜਾ ਰਿਹਾ ਸੀ। ਤਾਂ ਅਜਿਹੇ ਦੇ ਵਿੱਚ ਹੁਣ Kirron Kher ਦੀਆਂ ਮੁਸ਼ਕਿਲਾਂ ਡਬਲ ਹੋ ਗਈਆਂ ਨੇ ਔਰ 13 ਲੱਖ ਰੁਪਏ ਦਾ ਸਿੱਧੇ ਤੌਰ ਉੱਤੇ ਉਹਨਾਂ ਨੂੰ ਨੋਟਿਸ ਭੇਜ ਦਿੱਤਾ ਗਿਆ। ਜੇਕਰ ਉਹ ਇਹ ਵੀ ਨੋਟਿਸ ਇਗਨੋਰ ਕਰਦੇ ਨੇ ਤਾਂ ਇਸ ਉੱਤੇ ਹੋਰ ਵੀ ਜ਼ਿਆਦਾ ਵਸੂਲੀ ਕੀਤੀ ਜਾਵੇਗੀ, ਵਿਆਜ ਦਰ ਵਧਾ ਦਿੱਤੀ ਜਾਏਗੀ ਜੇਕਰ ਉਹ ਇਸ ਨੋਟਿਸ ਨੂੰ ਵੀ ਇਗਨੋਰ ਕਰਦੇ ਨੇ। ਹਾਲਾਂਕਿ ਆਫੀਸ਼ੀਅਲ ਤੌਰ ਉੱਤੇ Kirron Kher ਵੱਲੋਂ ਇਸ ਬਾਬਤ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ, ਪਰ ਇਹ ਵੱਡਾ ਲੀਗਲ ਨੋਟਿਸ ਉਹਨਾਂ ਨੂੰ ਜ਼ਰੂਰ ਭੇਜਿਆ ਗਿਆ, ਕਿਉਂਕਿ ਪਹਿਲਾਂ ਵਾਲੇ ਉਹਨਾਂ ਨੇ ਜਿੰਨੇ ਵੀ ਨੋਟਿਸ ਉਹਨਾਂ ਨੂੰ ਭੇਜੇ ਗਏ, ਉਹਨਾਂ ਤੱਕ ਪਹੁੰਚਾਏ ਗਏ, ਉਹ ਇਗਨੋਰ ਕੀਤੇ ਗਏ। ਆਖਰੀ ਤਰੀਕ ਵੀ ਦਿੱਤੀ ਗਈ ਸੀ, ਉਹ ਵੀ ਟੱਪ ਲਈ ਗਏ ਔਰ ਉਸ ਤੋਂ ਬਾਅਦ ਹੁਣ ਸਿੱਧਾ 13 ਲੱਖ ਰੁਪਏ ਦਾ ਨੋਟਿਸ ਉਹਨਾਂ ਨੂੰ ਜਾਰੀ ਕੀਤਾ ਜਾਂਦਾ ਔਰ ਇਹ ਅਮਾਉਂਟ ਭਰਨੀ ਬੇਹੱਦ ਲਾਜ਼ਮੀ Kirron Kher ਦੇ ਲਈ ਬਣ ਜਾਂਦੀ ਹੈ। ਔਰ ਜੇਕਰ ਉਹ ਇਸ ਨੋਟਿਸ ਦੀ ਵੀ ਉਲੰਘਣਾ ਕਰਦੇ ਆ ਔਰ ਸਰਕਾਰੀ ਘਰ ਦਾ ਬਕਾਇਆ ਜੋ ਕਿਰਾਇਆ ਉਹ ਨਹੀਂ ਭਰਦੇ ਤਾਂ ਹੋਰ ਵੀ ਵੱਧ ਸਕਦਾ ਹੈ। ਇਹ ਨੋਟਿਸ ਦੇ ਵਿੱਚ ਜਿੰਨੇ ਅਮਾਉਂਟ ਲਿਖੀ ਗਈ ਆ ਉਸ ਨੂੰ ਵਧਾ ਕੇ ਦੁਬਾਰਾ ਨੋਟਿਸ ਵੀ ਸ਼ਾਇਦ ਉਹਨਾਂ ਨੂੰ ਭੇਜਿਆ ਜਾ ਸਕਦਾ, ਪਰ ਫਿਲਹਾਲ 13 ਲੱਖ ਰੁਪਏ ਦਾ ਇਹ ਨੋਟਿਸ ਜਿਹੜਾ ਹੈ ਸਾਬਕਾ ਸੰਸਦ ਮੈਂਬਰ Kirron Kher ਨੂੰ ਭੇਜ ਦਿੱਤਾ ਗਿਆ।
ਮੈਂ ਹਾਂ ਸ਼ਿਖਾ ਸੰਧੀਰ। ਚੰਡੀਗੜ੍ਹ ਦੇ ਵਿੱਚ Kirron Kher ਨੂੰ ਹੁਣ notice ਜਾਰੀ ਕੀਤਾ ਗਿਆ ਹੈ। ਤਾਂ ਸੰਸਦ ਮੈਂਬਰ ਰਹਿ ਚੁੱਕੇ ਨੇ Kirron Kher ਔਰ ਉਹਨਾਂ ਨੂੰ ਹੁਣ ਲੀਗਲ notice ਭੇਜਿਆ ਗਿਆ। 15 ਲੱਖ ਰੁਪਏ ਉਹਨਾਂ ਨੂੰ ਹੁਣ ਭਰਨੇ ਪੈਣਗੇ। ਤਾਂ ਤਾਜ਼ਾ ਅਪਡੇਟ ਹੈ ਇਸ ਦੇ ਵਿੱਚ, ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਸਾਬਕਾ ਸੰਸਦ ਮੈਂਬਰ ਦੇ ਖਿਲਾਫ notice ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ 13 ਲੱਖ ਰੁਪਏ ਦਾ notice ਉਹਨਾਂ ਦੇ ਖਿਲਾਫ ਜਾਰੀ ਕੀਤਾ ਜਾਂਦਾ। ਤਾਂ ਬੀਜੇਪੀ ਦੀ ਲੀਡਰ ਨੇ ਔਰ ਤਮਾਮ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੁੰਦੀਆਂ ਨੇ Kirron Kher ਦੀਆਂ ਲਗਾਤਾਰ, ਪਰ ਹੁਣ ਮੁਸ਼ਕਿਲਾਂ ਵੱਧ ਗਈਆਂ ਨੇ। ਤਾਂ ਉਹਨਾਂ ਦੇ ਰੈਜ਼ੀਡੈਂਸ ਨੂੰ ਲੈ ਕੇ ਇੱਕ notice ਜਾਰੀ ਕੀਤਾ ਗਿਆ। 13 ਲੱਖ ਰੁਪਇਆ ਉਹਨਾਂ ਦਾ ਬਕਾਇਆ ਹੈ। ਜਿਸ ਘਰ ਦੇ ਵਿੱਚ ਉਹ ਰਹਿੰਦੇ ਸੀ, ਮਕਾਨ ਦੇ ਉੱਤੇ 13 ਲੱਖ ਰੁਪਏ ਦਾ notice ਜਿਹੜਾ ਕੱਢਿਆ ਗਿਆ ਔਰ ਉਹਨਾਂ ਨੂੰ ਭਰਨਾ ਪਵੇਗਾ। ਤਾਂ ਜੂਨ 2025 ਨੂੰ ਜਿਹੜਾ ਇਸ ਬਾਬਤ notice ਉਹਨਾਂ ਨੂੰ ਪਹਿਲਾਂ ਵੀ ਭੇਜਿਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੂੰ ਪੈਸੇ ਜਮ੍ਹਾਂ ਕਰਾਉਣ ਦੇ ਲਈ ਬਕਾਇਦਾ ਡੇਟ ਦਿੱਤੀ ਗਈ ਸੀ, ਪਰ ਉਹ ਡੇਟ ਹੁਣ ਉਹ ਪਾਰ ਕਰ ਚੁੱਕੇ ਨੇ, ਜਿਸ ਦੇ ਕਰਕੇ ਹੁਣ ਵਿਆਜ ਉਸ ਉੱਤੇ ਲੱਗ ਚੁੱਕਾ ਹੈ, ਜਿਸ ਦੇ ਕਰਕੇ ਹੁਣ ਉਹਨਾਂ ਨੂੰ ਕੁੱਲ 13 ਲੱਖ ਰੁਪਏ ਭਰਨੇ ਪੈਣਗੇ। ਭਾਵ 12% ਟੈਕਸ ਜਿਹੜਾ ਉਹਨਾਂ ਤੋਂ ਵੱਧ ਵਸੂਲਿਆ ਜਾ ਰਿਹਾ ਹੈ ਇਸ ਉੱਤੇ। ਔਰ ਤੁਸੀਂ ਦੱਸ ਦਈਏ ਕਿ ਜੁਲਾਈ 2023 ਦੇ ਵਿੱਚ 5 ਅਕਤੂਬਰ 2024 ਤੱਕ ਜਿਹੜਾ ਉਹਨਾਂ ਨੂੰ ਲਾਇਸੈਂਸ ਮਿਲਿਆ ਸੀ ਇੱਥੇ ਦਾ, ਔਰ 6 ਅਕਤੂਬਰ 2024 ਤੋਂ ਲੈ ਕੇ 5 ਜਨਵਰੀ 2025 ਤੱਕ 3 ਲੱਖ ਦੇ ਆਸ-ਪਾਸ ਦਾ, ਮਤਲਬ ਕਿ 100% ਜੁਰਮਾਨਾ ਇਹਨਾਂ ਨੂੰ ਲੱਗਿਆ। ਕਿ 12 ਅਪ੍ਰੈਲ ਤੱਕ 2025 ਦੀ ਗੱਲ ਕਰਦੇ ਹਾਂ ਤਾਂ 8,20,000 2000% ਜੁਰਮਾਨਾ ਲਗਾਇਆ ਗਿਆ ਔਰ ਹੁਣ 13 ਲੱਖ ਰੁਪਏ ਸਿੱਧੇ ਤੌਰ ਉੱਤੇ Kirron Kher ਨੂੰ ਭਰਨੇ ਪੈਣਗੇ। ਚੰਡੀਗੜ੍ਹ ਬੀਜੇਪੀ ਦੇ ਪੂਰਵ ਸਾਂਸਦ ਨੇ ਔਰ Kirron Kher ਆਪਣੇ ਬਿਆਨਾਂ ਦੇ ਚੱਲਦੇ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਔਰ ਅਜਿਹੇ ਦੇ ਵਿੱਚ ਉਹਨਾਂ ਨੂੰ ਇੱਕ notice ਜਾਰੀ ਕੀਤਾ ਜਾਂਦਾ ਔਰ ਇਸ notice ਦੇ ਵਿੱਚ ਬਕਾਇਦਾ ਸਾਰੀ ਡਿਟੇਲ ਲਿਖੀ ਗਈ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਸਰਕਾਰੀ ਘਰ ਦੇ ਜਿਹੜਾ ਕਿਰਾਇਆ ਉਹਨਾਂ ਨੇ ਨਹੀਂ ਦਿੱਤਾ, ਜੋ ਬਕਾਇਆ ਸੀ ਕਾਫੀ ਲੰਮੇ ਸਮੇਂ ਤੋਂ, ਉਹਨਾਂ ਨੂੰ ਵਾਰ-ਵਾਰ notice ਵੀ ਪਹਿਲਾਂ ਭੇਜੇ ਜਾ ਰਹੇ ਸੀ ਔਰ ਹੁਣ 13 ਲੱਖ ਰੁਪਏ ਦਾ ਸਿੱਧਾ ਇਹ notice ਜਿਹੜਾ Kirron Kher ਨੂੰ ਭੇਜ ਦਿੱਤਾ ਗਿਆ ਔਰ ਉਹਨਾਂ ਨੂੰ ਹੁਣ ਇਹ ਵੱਡੀ ਅਮਾਉਂਟ ਜਿਹੜੀ ਹੈ ਭਰਨੀ ਪਵੇਗੀ। ਤਾਂ ਪਹਿਲਾਂ ਉਹ ਚੰਡੀਗੜ੍ਹ ਦੇ ਵਿੱਚ ਵੀ ਰਿਹਾ ਕਰਦੇ ਸੀ ਜਦੋਂ ਇੱਥੋਂ ਸੰਸਦ ਮੈਂਬਰ ਬਣੇ ਸਨ ਚੰਡੀਗੜ੍ਹ ਤੋਂ, ਪਰ ਜਦੋਂ ਤੋਂ ਉਹਨਾਂ ਨੇ ਚੰਡੀਗੜ੍ਹ ਛੱਡਿਆ ਔਰ ਮੁੰਬਈ ਸ਼ਿਫਟ ਹੋਏ ਨੇ ਤਾਂ ਘਰ ਦੇ ਉੱਤੇ ਲਗਾਤਾਰ notice ਭੇਜਿਆ ਜਾ ਰਿਹਾ ਸੀ। ਤਾਂ ਅਜਿਹੇ ਦੇ ਵਿੱਚ ਹੁਣ Kirron Kher ਦੀਆਂ ਮੁਸ਼ਕਿਲਾਂ ਡਬਲ ਹੋ ਗਈਆਂ ਨੇ ਔਰ 13 ਲੱਖ ਰੁਪਏ ਦਾ ਸਿੱਧੇ ਤੌਰ ਉੱਤੇ ਉਹਨਾਂ ਨੂੰ notice ਭੇਜ ਦਿੱਤਾ ਗਿਆ। ਜੇਕਰ ਉਹ ਇਹ ਵੀ notice ਇਗਨੋਰ ਕਰਦੇ ਨੇ ਤਾਂ ਇਸ ਉੱਤੇ ਹੋਰ ਵੀ ਜ਼ਿਆਦਾ ਵਸੂਲੀ ਕੀਤੀ ਜਾਵੇਗੀ, ਵਿਆਜ ਦਰ ਵਧਾ ਦਿੱਤੀ ਜਾਏਗੀ ਜੇਕਰ ਉਹ ਇਸ notice ਨੂੰ ਵੀ ਇਗਨੋਰ ਕਰਦੇ ਨੇ। ਹਾਲਾਂਕਿ ਆਫੀਸ਼ੀਅਲ ਤੌਰ ਉੱਤੇ Kirron Kher ਵੱਲੋਂ ਇਸ ਬਾਬਤ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ, ਪਰ ਇਹ ਵੱਡਾ ਲੀਗਲ ਨੋਟਿਸ ਉਹਨਾਂ ਨੂੰ ਜ਼ਰੂਰ ਭੇਜਿਆ ਗਿਆ, ਕਿਉਂਕਿ ਪਹਿਲਾਂ ਵਾਲੇ ਉਹਨਾਂ ਨੇ ਜਿੰਨੇ ਵੀ ਨੋਟਿਸ ਉਹਨਾਂ ਨੂੰ ਭੇਜੇ ਗਏ, ਉਹਨਾਂ ਤੱਕ ਪਹੁੰਚਾਏ ਗਏ, ਉਹ ਇਗਨੋਰ ਕੀਤੇ ਗਏ। ਆਖਰੀ ਤਰੀਕ ਵੀ ਦਿੱਤੀ ਗਈ ਸੀ, ਉਹ ਵੀ ਟੱਪ ਲਈ ਗਏ ਔਰ ਉਸ ਤੋਂ ਬਾਅਦ ਹੁਣ ਸਿੱਧਾ 13 ਲੱਖ ਰੁਪਏ ਦਾ ਨੋਟਿਸ ਉਹਨਾਂ ਨੂੰ ਜਾਰੀ ਕੀਤਾ ਜਾਂਦਾ ਔਰ ਇਹ ਅਮਾਉਂਟ ਭਰਨੀ ਬੇਹੱਦ ਲਾਜ਼ਮੀ Kirron Kher ਦੇ ਲਈ ਬਣ ਜਾਂਦੀ ਹੈ। ਔਰ ਜੇਕਰ ਉਹ ਇਸ ਨੋਟਿਸ ਦੀ ਵੀ ਉਲੰਘਣਾ ਕਰਦੇ ਆ ਔਰ ਸਰਕਾਰੀ ਘਰ ਦਾ ਬਕਾਇਆ ਜੋ ਕਿਰਾਇਆ ਉਹ ਨਹੀਂ ਭਰਦੇ, ਤਾਂ ਹੋਰ ਵੀ ਵੱਧ ਸਕਦਾ ਹੈ। ਇਹ ਨੋਟਿਸ ਦੇ ਵਿੱਚ ਜਿੰਨੇ ਅਮਾਉਂਟ ਲਿਖੀ ਗਈ ਆ, ਉਸ ਨੂੰ ਵਧਾ ਕੇ ਦੁਬਾਰਾ ਨੋਟਿਸ ਵੀ ਸ਼ਾਇਦ ਉਹਨਾਂ ਨੂੰ ਭੇਜਿਆ ਜਾ ਸਕਦਾ, ਪਰ ਫਿਲਹਾਲ 13 ਲੱਖ ਰੁਪਏ ਦਾ ਇਹ ਨੋਟਿਸ ਜਿਹੜਾ ਹੈ ਸਾਬਕਾ ਸੰਸਦ ਮੈਂਬਰ Kirron Kher ਨੂੰ ਭੇਜ ਦਿੱਤਾ ਗਿਆ। ਮੈਂ ਹਾਂ ਸ਼ਿਖਾ ਸੰਧੀਰ। ਚੰਡੀਗੜ੍ਹ ਦੇ ਵਿੱਚ Kirron Kher ਨੂੰ ਹੁਣ ਨੋਟਿਸ ਜਾਰੀ ਕੀਤਾ ਗਿਆ। ਤਾਂ ਸੰਸਦ ਮੈਂਬਰ ਰਹਿ ਚੁੱਕੇ ਨੇ Kirron Kher ਔਰ ਉਹਨਾਂ ਨੂੰ ਹੁਣ ਲੀਗਲ ਨੋਟਿਸ ਭੇਜਿਆ ਗਿਆ। 15 ਲੱਖ ਰੁਪਏ ਉਹਨਾਂ ਨੂੰ ਹੁਣ ਭਰਨੇ ਪੈਣਗੇ। ਤਾਂ ਤਾਜ਼ਾ ਅਪਡੇਟ ਹੈ ਇਸ ਦੇ ਵਿੱਚ, ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਸਾਬਕਾ ਸੰਸਦ ਮੈਂਬਰ ਦੇ ਖਿਲਾਫ ਨੋਟਿਸ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ 13 ਲੱਖ ਰੁਪਏ ਦਾ ਨੋਟਿਸ ਉਹਨਾਂ ਦੇ ਖਿਲਾਫ ਜਾਰੀ ਕੀਤਾ ਜਾਂਦਾ। ਤਾਂ ਬੀਜੇਪੀ ਦੀ ਲੀਡਰ ਨੇ ਔਰ ਤਮਾਮ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੁੰਦੀਆਂ ਨੇ Kirron Kher ਦੀਆਂ ਲਗਾਤਾਰ, ਪਰ ਹੁਣ ਮੁਸ਼ਕਿਲਾਂ ਵੱਧ ਗਈਆਂ ਨੇ। ਤਾਂ ਉਹਨਾਂ ਦੇ ਰੈਜ਼ੀਡੈਂਸ ਨੂੰ ਲੈ ਕੇ ਇੱਕ ਨੋਟਿਸ ਜਾਰੀ ਕੀਤਾ ਗਿਆ। 13 ਲੱਖ ਰੁਪਇਆ ਉਹਨਾਂ ਦਾ ਬਕਾਇਆ ਹੈ। ਜਿਸ ਘਰ ਦੇ ਵਿੱਚ ਉਹ ਰਹਿੰਦੇ ਸੀ, ਮਕਾਨ ਦੇ ਉੱਤੇ 13 ਲੱਖ ਰੁਪਏ ਦਾ ਨੋਟਿਸ ਜਿਹੜਾ ਕੱਢਿਆ ਗਿਆ ਔਰ ਉਹਨਾਂ ਨੂੰ ਭਰਨਾ ਪਵੇਗਾ। ਤਾਂ ਜੂਨ 2025 ਨੂੰ ਜਿਹੜਾ ਇਸ ਬਾਬਤ ਨੋਟਿਸ ਉਹਨਾਂ ਨੂੰ ਪਹਿਲਾਂ ਵੀ ਭੇਜਿਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੂੰ ਪੈਸੇ ਜਮ੍ਹਾਂ ਕਰਾਉਣ ਦੇ ਲਈ ਬਕਾਇਦਾ ਡੇਟ ਦਿੱਤੀ ਗਈ ਸੀ, ਪਰ ਉਹ ਡੇਟ ਹੁਣ ਉਹ ਪਾਰ ਕਰ ਚੁੱਕੇ ਨੇ, ਜਿਸ ਦੇ ਕਰਕੇ ਹੁਣ ਵਿਆਜ ਉਸ ਉੱਤੇ ਲੱਗ ਚੁੱਕਾ ਹੈ, ਜਿਸ ਦੇ ਕਰਕੇ ਹੁਣ ਉਹਨਾਂ ਨੂੰ ਕੁੱਲ 13 ਲੱਖ ਰੁਪਏ ਭਰਨੇ ਪੈਣਗੇ। ਭਾਵ 12% ਟੈਕਸ ਜਿਹੜਾ ਉਹਨਾਂ ਤੋਂ ਵੱਧ ਵਸੂਲਿਆ ਜਾ ਰਿਹਾ ਹੈ ਇਸ ਉੱਤੇ। ਔਰ ਤੁਸੀਂ ਦੱਸ ਦਈਏ ਕਿ ਜੁਲਾਈ 2023 ਦੇ ਵਿੱਚ 5 ਅਕਤੂਬਰ 2024 ਤੱਕ ਜਿਹੜਾ ਉਹਨਾਂ ਨੂੰ ਲਾਇਸੈਂਸ ਮਿਲਿਆ ਸੀ ਇੱਥੇ ਦਾ, ਔਰ 6 ਅਕਤੂਬਰ 2024 ਤੋਂ ਲੈ ਕੇ 5 ਜਨਵਰੀ 2025 ਤੱਕ 3 ਲੱਖ ਦੇ ਆਸ-ਪਾਸ ਦਾ, ਮਤਲਬ ਕਿ 100% ਜੁਰਮਾਨਾ ਇਹਨਾਂ ਨੂੰ ਲੱਗਿਆ। ਕਿ 12 ਅਪ੍ਰੈਲ ਤੱਕ 2025 ਦੀ ਗੱਲ ਕਰਦੇ ਹਾਂ ਤਾਂ 8,20,000 2000% ਜੁਰਮਾਨਾ ਲਗਾਇਆ ਗਿਆ ਔਰ ਹੁਣ 13 ਲੱਖ ਰੁਪਏ ਸਿੱਧੇ ਤੌਰ ਉੱਤੇ Kirron Kher ਨੂੰ ਭਰਨੇ ਪੈਣਗੇ। ਚੰਡੀਗੜ੍ਹ ਬੀਜੇਪੀ ਦੇ ਪੂਰਵ ਸਾਂਸਦ ਨੇ ਔਰ Kirron Kher ਆਪਣੇ ਬਿਆਨਾਂ ਦੇ ਚੱਲਦੇ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਔਰ ਅਜਿਹੇ ਦੇ ਵਿੱਚ ਉਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਜਾਂਦਾ ਔਰ ਇਸ ਨੋਟਿਸ ਦੇ ਵਿੱਚ ਬਕਾਇਦਾ ਸਾਰੀ ਡਿਟੇਲ ਲਿਖੀ ਗਈ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਸਰਕਾਰੀ ਘਰ ਦੇ ਜਿਹੜਾ ਕਿਰਾਇਆ ਉਹਨਾਂ ਨੇ ਨਹੀਂ ਦਿੱਤਾ, ਜੋ ਬਕਾਇਆ ਸੀ। ਕਾਫੀ ਲੰਮੇ ਸਮੇਂ ਤੋਂ ਉਹਨਾਂ ਨੂੰ ਵਾਰ-ਵਾਰ ਨੋਟਿਸ ਵੀ ਪਹਿਲਾਂ ਭੇਜੇ ਜਾ ਰਹੇ ਸੀ ਔਰ ਹੁਣ 13 ਲੱਖ ਰੁਪਏ ਦਾ ਸਿੱਧਾ ਇਹ ਨੋਟਿਸ ਜਿਹੜਾ Kirron Kher ਨੂੰ ਭੇਜ ਦਿੱਤਾ ਗਿਆ ਔਰ ਉਹਨਾਂ ਨੂੰ ਹੁਣ ਇਹ ਵੱਡੀ ਅਮਾਉਂਟ ਜਿਹੜੀ ਹੈ ਭਰਨੀ ਪਵੇਗੀ। ਤਾਂ ਪਹਿਲਾਂ ਉਹ ਚੰਡੀਗੜ੍ਹ ਦੇ ਵਿੱਚ ਵੀ ਰਿਹਾ ਕਰਦੇ ਸੀ ਜਦੋਂ ਇੱਥੋਂ ਸੰਸਦ ਮੈਂਬਰ ਬਣੇ ਸਨ ਚੰਡੀਗੜ੍ਹ ਤੋਂ, ਪਰ ਜਦੋਂ ਤੋਂ ਉਹਨਾਂ ਨੇ ਚੰਡੀਗੜ੍ਹ ਛੱਡਿਆ ਔਰ ਮੁੰਬਈ ਸ਼ਿਫਟ ਹੋਏ ਨੇ ਤਾਂ ਘਰ ਦੇ ਉੱਤੇ ਲਗਾਤਾਰ ਨੋਟਿਸ ਭੇਜਿਆ ਜਾ ਰਿਹਾ ਸੀ। ਤਾਂ ਅਜਿਹੇ ਦੇ ਵਿੱਚ ਹੁਣ Kirron Kher ਦੀਆਂ ਮੁਸ਼ਕਿਲਾਂ ਡਬਲ ਹੋ ਗਈਆਂ ਨੇ ਔਰ 13 ਲੱਖ ਰੁਪਏ ਦਾ ਸਿੱਧੇ ਤੌਰ ਉੱਤੇ ਉਹਨਾਂ ਨੂੰ ਨੋਟਿਸ ਭੇਜ ਦਿੱਤਾ ਗਿਆ। ਜੇਕਰ ਉਹ ਇਹ ਵੀ ਨੋਟਿਸ ਇਗਨੋਰ ਕਰਦੇ ਨੇ ਤਾਂ ਇਸ ਉੱਤੇ ਹੋਰ ਵੀ ਜ਼ਿਆਦਾ ਵਸੂਲੀ ਕੀਤੀ ਜਾਵੇਗੀ, ਵਿਆਜ ਦਰ ਵਧਾ ਦਿੱਤੀ ਜਾਏਗੀ ਜੇਕਰ ਉਹ ਇਸ ਨੋਟਿਸ ਨੂੰ ਵੀ ਇਗਨੋਰ ਕਰਦੇ ਨੇ। ਹਾਲਾਂਕਿ ਆਫੀਸ਼ੀਅਲ ਤੌਰ ਉੱਤੇ Kirron Kher ਵੱਲੋਂ ਇਸ ਬਾਬਤ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ, ਪਰ ਇਹ ਵੱਡਾ ਲੀਗਲ ਨੋਟਿਸ ਉਹਨਾਂ ਨੂੰ ਜ਼ਰੂਰ ਭੇਜਿਆ ਗਿਆ, ਕਿਉਂਕਿ ਪਹਿਲਾਂ ਵਾਲੇ ਉਹਨਾਂ ਨੇ ਜਿੰਨੇ ਵੀ ਨੋਟਿਸ ਉਹਨਾਂ ਨੂੰ ਭੇਜੇ ਗਏ, ਉਹਨਾਂ ਤੱਕ ਪਹੁੰਚਾਏ ਗਏ, ਉਹ ਇਗਨੋਰ ਕੀਤੇ ਗਏ। ਆਖਰੀ ਤਰੀਕ ਵੀ ਦਿੱਤੀ ਗਈ ਸੀ, ਉਹ ਵੀ ਟੱਪ ਲਈ ਗਏ ਔਰ ਉਸ ਤੋਂ ਬਾਅਦ ਹੁਣ ਸਿੱਧਾ 13 ਲੱਖ ਰੁਪਏ ਦਾ ਨੋਟਿਸ ਉਹਨਾਂ ਨੂੰ ਜਾਰੀ ਕੀਤਾ ਜਾਂਦਾ ਔਰ ਇਹ ਅਮਾਉਂਟ ਭਰਨੀ ਬੇਹੱਦ ਲਾਜ਼ਮੀ Kirron Kher ਦੇ ਲਈ ਬਣ ਜਾਂਦੀ ਹੈ। ਔਰ ਜੇਕਰ ਉਹ ਇਸ ਨੋਟਿਸ ਦੀ ਵੀ ਉਲੰਘਣਾ ਕਰਦੇ ਆ ਔਰ ਸਰਕਾਰੀ ਘਰ ਦਾ ਬਕਾਇਆ ਜੋ ਕਿਰਾਇਆ ਉਹ ਨਹੀਂ ਭਰਦੇ ਤਾਂ ਹੋਰ ਵੀ ਵੱਧ ਸਕਦਾ ਹੈ। ਇਹ ਨੋਟਿਸ ਦੇ ਵਿੱਚ ਜਿੰਨੇ ਅਮਾਉਂਟ ਲਿਖੀ ਗਈ ਆ ਉਸ ਨੂੰ ਵਧਾ ਕੇ ਦੁਬਾਰਾ ਨੋਟਿਸ ਵੀ ਸ਼ਾਇਦ ਉਹਨਾਂ ਨੂੰ ਭੇਜਿਆ ਜਾ ਸਕਦਾ, ਪਰ ਫਿਲਹਾਲ 13 ਲੱਖ ਰੁਪਏ ਦਾ ਇਹ ਨੋਟਿਸ ਜਿਹੜਾ ਹੈ ਸਾਬਕਾ ਸੰਸਦ ਮੈਂਬਰ Kirron Kher ਨੂੰ ਭੇਜ ਦਿੱਤਾ ਗਿਆ। ਮੈਂ ਹਾਂ ਸ਼ਿਖਾ ਸੰਧੀਰ। ਚੰਡੀਗੜ੍ਹ ਦੇ ਵਿੱਚ Kirron Kher ਨੂੰ ਹੁਣ ਨੋਟਿਸ ਜਾਰੀ ਕੀਤਾ ਗਿਆ ਹੈ। ਤਾਂ ਸੰਸਦ ਮੈਂਬਰ ਰਹਿ ਚੁੱਕੇ ਨੇ Kirron Kher ਔਰ ਉਹਨਾਂ ਨੂੰ ਹੁਣ ਲੀਗਲ ਨੋਟਿਸ ਭੇਜਿਆ ਗਿਆ। 15 ਲੱਖ ਰੁਪਏ ਉਹਨਾਂ ਨੂੰ ਹੁਣ ਭਰਨੇ ਪੈਣਗੇ। ਤਾਂ ਤਾਜ਼ਾ ਅਪਡੇਟ ਹੈ ਇਸ ਦੇ ਵਿੱਚ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਸਾਬਕਾ ਸੰਸਦ ਮੈਂਬਰ ਦੇ ਖਿਲਾਫ ਨੋਟਿਸ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ 13 ਲੱਖ ਰੁਪਏ ਦਾ ਨੋਟਿਸ ਉਹਨਾਂ ਦੇ ਖਿਲਾਫ ਜਾਰੀ ਕੀਤਾ ਜਾਂਦਾ। ਤਾਂ ਬੀਜੇਪੀ ਦੀ ਲੀਡਰ ਨੇ ਔਰ ਤਮਾਮ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੁੰਦੀਆਂ ਨੇ Kirron Kher ਦੀਆਂ ਲਗਾਤਾਰ, ਪਰ ਹੁਣ ਮੁਸ਼ਕਿਲਾਂ ਵੱਧ ਗਈਆਂ ਨੇ। ਤਾਂ ਉਹਨਾਂ ਦੇ ਰੈਜ਼ੀਡੈਂਸ ਨੂੰ ਲੈ ਕੇ ਇੱਕ ਨੋਟਿਸ ਜਾਰੀ ਕੀਤਾ ਗਿਆ, 13 ਲੱਖ ਰੁਪਇਆ ਉਹਨਾਂ ਦਾ ਬਕਾਇਆ ਹੈ। ਜਿਸ ਘਰ ਦੇ ਵਿੱਚ ਉਹ ਰਹਿੰਦੇ ਸੀ, ਮਕਾਨ ਦੇ ਉੱਤੇ 13 ਲੱਖ ਰੁਪਏ ਦਾ ਨੋਟਿਸ ਜਿਹੜਾ ਕੱਢਿਆ ਗਿਆ ਔਰ ਉਹਨਾਂ ਨੂੰ ਭਰਨਾ ਪਵੇਗਾ। ਤਾਂ ਜੂਨ 2025 ਨੂੰ ਜਿਹੜਾ ਇਸ ਬਾਬਤ ਨੋਟਿਸ ਉਹਨਾਂ ਨੂੰ ਪਹਿਲਾਂ ਵੀ ਭੇਜਿਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੂੰ ਪੈਸੇ ਜਮ੍ਹਾਂ ਕਰਾਉਣ ਦੇ ਲਈ ਬਕਾਇਦਾ ਡੇਟ ਦਿੱਤੀ ਗਈ ਸੀ, ਪਰ ਉਹ ਡੇਟ ਹੁਣ ਉਹ ਪਾਰ ਕਰ ਚੁੱਕੇ ਨੇ, ਜਿਸ ਦੇ ਕਰਕੇ ਹੁਣ ਵਿਆਜ ਉਸ ਉੱਤੇ ਲੱਗ ਚੁੱਕਾ ਹੈ, ਜਿਸ ਦੇ ਕਰਕੇ ਹੁਣ ਉਹਨਾਂ ਨੂੰ ਕੁੱਲ 13 ਲੱਖ ਰੁਪਏ ਭਰਨੇ ਪੈਣਗੇ, ਭਾਵ 12% ਟੈਕਸ ਜਿਹੜਾ ਉਹਨਾਂ ਤੋਂ ਵੱਧ ਵਸੂਲਿਆ ਜਾ ਰਿਹਾ ਹੈ ਇਸ ਉੱਤੇ। ਔਰ ਤੁਸੀਂ ਦੱਸ ਦਈਏ ਕਿ ਜੁਲਾਈ 2023 ਦੇ ਵਿੱਚ 5 ਅਕਤੂਬਰ 2024 ਤੱਕ ਜਿਹੜਾ ਉਹਨਾਂ ਨੂੰ ਲਾਇਸੈਂਸ ਮਿਲਿਆ ਸੀ ਇੱਥੇ ਦਾ, ਔਰ 6 ਅਕਤੂਬਰ 2024 ਤੋਂ ਲੈ ਕੇ 5 ਜਨਵਰੀ 2025 ਤੱਕ 3 ਲੱਖ ਦੇ ਆਸ-ਪਾਸ ਦਾ, ਮਤਲਬ ਕਿ 100% ਜੁਰਮਾਨਾ ਇਹਨਾਂ ਨੂੰ ਲੱਗਿਆ। ਕਿ 12 ਅਪ੍ਰੈਲ ਤੱਕ 2025 ਦੀ ਗੱਲ ਕਰਦੇ ਹਾਂ ਤਾਂ 8,20,000 2000% ਜੁਰਮਾਨਾ ਲਗਾਇਆ ਗਿਆ ਔਰ ਹੁਣ 13 ਲੱਖ ਰੁਪਏ ਸਿੱਧੇ ਤੌਰ ਉੱਤੇ Kirron Kher ਨੂੰ ਭਰਨੇ ਪੈਣਗੇ। ਚੰਡੀਗੜ੍ਹ ਬੀਜੇਪੀ ਦੇ ਪੂਰਵ ਸਾਂਸਦ ਨੇ ਔਰ Kirron Kher ਆਪਣੇ ਬਿਆਨਾਂ ਦੇ ਚੱਲਦੇ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਔਰ ਅਜਿਹੇ ਦੇ ਵਿੱਚ ਉਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਜਾਂਦਾ ਔਰ ਇਸ ਨੋਟਿਸ ਦੇ ਵਿੱਚ ਬਕਾਇਦਾ ਸਾਰੀ ਡਿਟੇਲ ਲਿਖੀ ਗਈ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਸਰਕਾਰੀ ਘਰ ਦੇ ਜਿਹੜਾ ਕਿਰਾਇਆ ਉਹਨਾਂ ਨੇ ਨਹੀਂ ਦਿੱਤਾ, ਜੋ ਬਕਾਇਆ ਸੀ ਕਾਫੀ ਲੰਮੇ ਸਮੇਂ ਤੋਂ, ਉਹਨਾਂ ਨੂੰ ਵਾਰ-ਵਾਰ ਨੋਟਿਸ ਵੀ ਪਹਿਲਾਂ ਭੇਜੇ ਜਾ ਰਹੇ ਸੀ ਔਰ ਹੁਣ 13 ਲੱਖ ਰੁਪਏ ਦਾ ਸਿੱਧਾ ਇਹ ਨੋਟਿਸ ਜਿਹੜਾ Kirron Kher ਨੂੰ ਭੇਜ ਦਿੱਤਾ ਗਿਆ ਔਰ ਉਹਨਾਂ ਨੂੰ ਹੁਣ ਇਹ ਵੱਡੀ ਅਮਾਉਂਟ ਜਿਹੜੀ ਹੈ ਭਰਨੀ ਪਵੇਗੀ। ਤਾਂ ਪਹਿਲਾਂ ਉਹ ਚੰਡੀਗੜ੍ਹ ਦੇ ਵਿੱਚ ਵੀ ਰਿਹਾ ਕਰਦੇ ਸੀ ਜਦੋਂ ਇੱਥੋਂ ਸਾਂਸਦ ਮੈਂਬਰ ਬਣੇ ਸਨ ਚੰਡੀਗੜ੍ਹ ਤੋਂ, ਪਰ ਜਦੋਂ ਤੋਂ ਉਹਨਾਂ ਨੇ ਚੰਡੀਗੜ੍ਹ ਛੱਡਿਆ ਔਰ ਮੁੰਬਈ ਸ਼ਿਫਟ ਹੋਏ ਨੇ ਤਾਂ ਘਰ ਦੇ ਉੱਤੇ ਲਗਾਤਾਰ ਨੋਟਿਸ ਭੇਜਿਆ ਜਾ ਰਿਹਾ ਸੀ। ਤਾਂ ਅਜਿਹੇ ਦੇ ਵਿੱਚ ਹੁਣ Kirron Kher ਦੀਆਂ ਮੁਸ਼ਕਿਲਾਂ ਡਬਲ ਹੋ ਗਈਆਂ ਨੇ ਔਰ 13 ਲੱਖ ਰੁਪਏ ਦਾ ਸਿੱਧੇ ਤੌਰ ਉੱਤੇ ਉਹਨਾਂ ਨੂੰ ਨੋਟਿਸ ਭੇਜ ਦਿੱਤਾ ਗਿਆ। ਜੇਕਰ ਉਹ ਇਹ ਵੀ ਨੋਟਿਸ ਇਗਨੋਰ ਕਰਦੇ ਨੇ ਤਾਂ ਇਸ ਉੱਤੇ ਹੋਰ ਵੀ ਜ਼ਿਆਦਾ ਵਸੂਲੀ ਕੀਤੀ ਜਾਵੇਗੀ, ਵਿਆਜ ਦਰ ਵਧਾ ਦਿੱਤੀ ਜਾਏਗੀ ਜੇਕਰ ਉਹ ਇਸ ਨੋਟਿਸ ਨੂੰ ਵੀ ਇਗਨੋਰ ਕਰਦੇ ਨੇ। ਹਾਲਾਂਕਿ ਆਫੀਸ਼ੀਅਲ ਤੌਰ ਉੱਤੇ Kirron Kher ਵੱਲੋਂ ਇਸ ਬਾਬਤ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ, ਪਰ ਇਹ ਵੱਡਾ ਲੀਗਲ ਨੋਟਿਸ ਉਹਨਾਂ ਨੂੰ ਜ਼ਰੂਰ ਭੇਜਿਆ ਗਿਆ, ਕਿਉਂਕਿ ਪਹਿਲਾਂ ਵਾਲੇ ਉਹਨਾਂ ਨੇ ਜਿੰਨੇ ਵੀ ਨੋਟਿਸ ਉਹਨਾਂ ਨੂੰ ਭੇਜੇ ਗਏ, ਉਹਨਾਂ ਤੱਕ ਪਹੁੰਚਾਏ ਗਏ, ਉਹ ਇਗਨੋਰ ਕੀਤੇ ਗਏ। ਆਖਰੀ ਤਰੀਕ ਵੀ ਦਿੱਤੀ ਗਈ ਸੀ, ਉਹ ਵੀ ਟੱਪ ਲਈ ਗਏ ਔਰ ਉਸ ਤੋਂ ਬਾਅਦ ਹੁਣ ਸਿੱਧਾ 13 ਲੱਖ ਰੁਪਏ ਦਾ ਨੋਟਿਸ ਉਹਨਾਂ ਨੂੰ ਜਾਰੀ ਕੀਤਾ ਜਾਂਦਾ ਔਰ ਇਹ ਅਮਾਉਂਟ ਭਰਨੀ ਬੇਹੱਦ ਲਾਜ਼ਮੀ Kirron Kher ਦੇ ਲਈ ਬਣ ਜਾਂਦੀ ਹੈ। ਔਰ ਜੇਕਰ ਉਹ ਇਸ ਨੋਟਿਸ ਦੀ ਵੀ ਉਲੰਘਣਾ ਕਰਦੇ ਆ ਔਰ ਸਰਕਾਰੀ ਘਰ ਦਾ ਬਕਾਇਆ ਜੋ ਕਿਰਾਇਆ ਉਹ ਨਹੀਂ ਭਰਦੇ ਤਾਂ ਹੋਰ ਵੀ ਵੱਧ ਸਕਦਾ ਹੈ। ਇਹ ਨੋਟਿਸ ਦੇ ਵਿੱਚ ਜਿੰਨੇ ਅਮਾਉਂਟ ਲਿਖੀ ਗਈ ਆ ਉਸ ਨੂੰ ਵਧਾ ਕੇ ਦੁਬਾਰਾ ਨੋਟਿਸ ਵੀ ਸ਼ਾਇਦ ਉਹਨਾਂ ਨੂੰ ਭੇਜਿਆ ਜਾ ਸਕਦਾ, ਪਰ ਫਿਲਹਾਲ 13 ਲੱਖ ਰੁਪਏ ਦਾ ਇਹ ਨੋਟਿਸ ਜਿਹੜਾ ਹੈ ਸਾਬਕਾ ਸੰਸਦ ਮੈਂਬਰ Kirron Kher ਨੂੰ ਭੇਜ ਦਿੱਤਾ ਗਿਆ।
ਮੈਂ ਹਾਂ ਸ਼ਿਖਾ ਸੰਧੀਰ। ਚੰਡੀਗੜ੍ਹ ਦੇ ਵਿੱਚ Kirron Kher ਨੂੰ ਹੁਣ notice ਜਾਰੀ ਕੀਤਾ ਗਿਆ ਹੈ। ਤਾਂ ਸੰਸਦ ਮੈਂਬਰ ਰਹਿ ਚੁੱਕੇ ਨੇ Kirron Kher ਔਰ ਉਹਨਾਂ ਨੂੰ ਹੁਣ ਲੀਗਲ notice ਭੇਜਿਆ ਗਿਆ। 15 ਲੱਖ ਰੁਪਏ ਉਹਨਾਂ ਨੂੰ ਹੁਣ ਭਰਨੇ ਪੈਣਗੇ। ਤਾਂ ਤਾਜ਼ਾ ਅਪਡੇਟ ਹੈ ਇਸ ਦੇ ਵਿੱਚ, ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਸਾਬਕਾ ਸੰਸਦ ਮੈਂਬਰ ਦੇ ਖਿਲਾਫ notice ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ 13 ਲੱਖ ਰੁਪਏ ਦਾ notice ਉਹਨਾਂ ਦੇ ਖਿਲਾਫ ਜਾਰੀ ਕੀਤਾ ਜਾਂਦਾ। ਤਾਂ ਬੀਜੇਪੀ ਦੀ ਲੀਡਰ ਨੇ ਔਰ ਤਮਾਮ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੁੰਦੀਆਂ ਨੇ Kirron Kher ਦੀਆਂ ਲਗਾਤਾਰ, ਪਰ ਹੁਣ ਮੁਸ਼ਕਿਲਾਂ ਵੱਧ ਗਈਆਂ ਨੇ। ਤਾਂ ਉਹਨਾਂ ਦੇ ਰੈਜ਼ੀਡੈਂਸ ਨੂੰ ਲੈ ਕੇ ਇੱਕ notice ਜਾਰੀ ਕੀਤਾ ਗਿਆ। 13 ਲੱਖ ਰੁਪਇਆ ਉਹਨਾਂ ਦਾ ਬਕਾਇਆ ਹੈ। ਜਿਸ ਘਰ ਦੇ ਵਿੱਚ ਉਹ ਰਹਿੰਦੇ ਸੀ, ਮਕਾਨ ਦੇ ਉੱਤੇ 13 ਲੱਖ ਰੁਪਏ ਦਾ notice ਜਿਹੜਾ ਕੱਢਿਆ ਗਿਆ ਔਰ ਉਹਨਾਂ ਨੂੰ ਭਰਨਾ ਪਵੇਗਾ। ਤਾਂ ਜੂਨ 2025 ਨੂੰ ਜਿਹੜਾ ਇਸ ਬਾਬਤ notice ਉਹਨਾਂ ਨੂੰ ਪਹਿਲਾਂ ਵੀ ਭੇਜਿਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੂੰ ਪੈਸੇ ਜਮ੍ਹਾਂ ਕਰਾਉਣ ਦੇ ਲਈ ਬਕਾਇਦਾ ਡੇਟ ਦਿੱਤੀ ਗਈ ਸੀ, ਪਰ ਉਹ ਡੇਟ ਹੁਣ ਉਹ ਪਾਰ ਕਰ ਚੁੱਕੇ ਨੇ, ਜਿਸ ਦੇ ਕਰਕੇ ਹੁਣ ਵਿਆਜ ਉਸ ਉੱਤੇ ਲੱਗ ਚੁੱਕਾ ਹੈ, ਜਿਸ ਦੇ ਕਰਕੇ ਹੁਣ ਉਹਨਾਂ ਨੂੰ ਕੁੱਲ 13 ਲੱਖ ਰੁਪਏ ਭਰਨੇ ਪੈਣਗੇ। ਭਾਵ 12% ਟੈਕਸ ਜਿਹੜਾ ਉਹਨਾਂ ਤੋਂ ਵੱਧ ਵਸੂਲਿਆ ਜਾ ਰਿਹਾ ਹੈ ਇਸ ਉੱਤੇ। ਔਰ ਤੁਸੀਂ ਦੱਸ ਦਈਏ ਕਿ ਜੁਲਾਈ 2023 ਦੇ ਵਿੱਚ 5 ਅਕਤੂਬਰ 2024 ਤੱਕ ਜਿਹੜਾ ਉਹਨਾਂ ਨੂੰ ਲਾਇਸੈਂਸ ਮਿਲਿਆ ਸੀ ਇੱਥੇ ਦਾ, ਔਰ 6 ਅਕਤੂਬਰ 2024 ਤੋਂ ਲੈ ਕੇ 5 ਜਨਵਰੀ 2025 ਤੱਕ 3 ਲੱਖ ਦੇ ਆਸ-ਪਾਸ ਦਾ, ਮਤਲਬ ਕਿ 100% ਜੁਰਮਾਨਾ ਇਹਨਾਂ ਨੂੰ ਲੱਗਿਆ। ਕਿ 12 ਅਪ੍ਰੈਲ ਤੱਕ 2025 ਦੀ ਗੱਲ ਕਰਦੇ ਹਾਂ ਤਾਂ 8,20,000 2000% ਜੁਰਮਾਨਾ ਲਗਾਇਆ ਗਿਆ ਔਰ ਹੁਣ 13 ਲੱਖ ਰੁਪਏ ਸਿੱਧੇ ਤੌਰ ਉੱਤੇ Kirron Kher ਨੂੰ ਭਰਨੇ ਪੈਣਗੇ। ਚੰਡੀਗੜ੍ਹ ਬੀਜੇਪੀ ਦੇ ਪੂਰਵ ਸਾਂਸਦ ਨੇ ਔਰ Kirron Kher ਆਪਣੇ ਬਿਆਨਾਂ ਦੇ ਚੱਲਦੇ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਔਰ ਅਜਿਹੇ ਦੇ ਵਿੱਚ ਉਹਨਾਂ ਨੂੰ ਇੱਕ notice ਜਾਰੀ ਕੀਤਾ ਜਾਂਦਾ ਔਰ ਇਸ notice ਦੇ ਵਿੱਚ ਬਕਾਇਦਾ ਸਾਰੀ ਡਿਟੇਲ ਲਿਖੀ ਗਈ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਸਰਕਾਰੀ ਘਰ ਦੇ ਜਿਹੜਾ ਕਿਰਾਇਆ ਉਹਨਾਂ ਨੇ ਨਹੀਂ ਦਿੱਤਾ, ਜੋ ਬਕਾਇਆ ਸੀ ਕਾਫੀ ਲੰਮੇ ਸਮੇਂ ਤੋਂ, ਉਹਨਾਂ ਨੂੰ ਵਾਰ-ਵਾਰ notice ਵੀ ਪਹਿਲਾਂ ਭੇਜੇ ਜਾ ਰਹੇ ਸੀ ਔਰ ਹੁਣ 13 ਲੱਖ ਰੁਪਏ ਦਾ ਸਿੱਧਾ ਇਹ notice ਜਿਹੜਾ Kirron Kher ਨੂੰ ਭੇਜ ਦਿੱਤਾ ਗਿਆ ਔਰ ਉਹਨਾਂ ਨੂੰ ਹੁਣ ਇਹ ਵੱਡੀ ਅਮਾਉਂਟ ਜਿਹੜੀ ਹੈ ਭਰਨੀ ਪਵੇਗੀ। ਤਾਂ ਪਹਿਲਾਂ ਉਹ ਚੰਡੀਗੜ੍ਹ ਦੇ ਵਿੱਚ ਵੀ ਰਿਹਾ ਕਰਦੇ ਸੀ ਜਦੋਂ ਇੱਥੋਂ ਸੰਸਦ ਮੈਂਬਰ ਬਣੇ ਸਨ ਚੰਡੀਗੜ੍ਹ ਤੋਂ, ਪਰ ਜਦੋਂ ਤੋਂ ਉਹਨਾਂ ਨੇ ਚੰਡੀਗੜ੍ਹ ਛੱਡਿਆ ਔਰ ਮੁੰਬਈ ਸ਼ਿਫਟ ਹੋਏ ਨੇ ਤਾਂ ਘਰ ਦੇ ਉੱਤੇ ਲਗਾਤਾਰ notice ਭੇਜਿਆ ਜਾ ਰਿਹਾ ਸੀ। ਤਾਂ ਅਜਿਹੇ ਦੇ ਵਿੱਚ ਹੁਣ Kirron Kher ਦੀਆਂ ਮੁਸ਼ਕਿਲਾਂ ਡਬਲ ਹੋ ਗਈਆਂ ਨੇ ਔਰ 13 ਲੱਖ ਰੁਪਏ ਦਾ ਸਿੱਧੇ ਤੌਰ ਉੱਤੇ ਉਹਨਾਂ ਨੂੰ notice ਭੇਜ ਦਿੱਤਾ ਗਿਆ। ਜੇਕਰ ਉਹ ਇਹ ਵੀ notice ਇਗਨੋਰ ਕਰਦੇ ਨੇ ਤਾਂ ਇਸ ਉੱਤੇ ਹੋਰ ਵੀ ਜ਼ਿਆਦਾ ਵਸੂਲੀ ਕੀਤੀ ਜਾਵੇਗੀ, ਵਿਆਜ ਦਰ ਵਧਾ ਦਿੱਤੀ ਜਾਏਗੀ ਜੇਕਰ ਉਹ ਇਸ notice ਨੂੰ ਵੀ ਇਗਨੋਰ ਕਰਦੇ ਨੇ। ਹਾਲਾਂਕਿ ਆਫੀਸ਼ੀਅਲ ਤੌਰ ਉੱਤੇ Kirron Kher ਵੱਲੋਂ ਇਸ ਬਾਬਤ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ, ਪਰ ਇਹ ਵੱਡਾ ਲੀਗਲ ਨੋਟਿਸ ਉਹਨਾਂ ਨੂੰ ਜ਼ਰੂਰ ਭੇਜਿਆ ਗਿਆ, ਕਿਉਂਕਿ ਪਹਿਲਾਂ ਵਾਲੇ ਉਹਨਾਂ ਨੇ ਜਿੰਨੇ ਵੀ ਨੋਟਿਸ ਉਹਨਾਂ ਨੂੰ ਭੇਜੇ ਗਏ, ਉਹਨਾਂ ਤੱਕ ਪਹੁੰਚਾਏ ਗਏ, ਉਹ ਇਗਨੋਰ ਕੀਤੇ ਗਏ। ਆਖਰੀ ਤਰੀਕ ਵੀ ਦਿੱਤੀ ਗਈ ਸੀ, ਉਹ ਵੀ ਟੱਪ ਲਈ ਗਏ ਔਰ ਉਸ ਤੋਂ ਬਾਅਦ ਹੁਣ ਸਿੱਧਾ 13 ਲੱਖ ਰੁਪਏ।